ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਦਰਸ਼ਨ ਕਰਨ ਪਹੁੰਚੇ ਹਾਂ ਗੁਰਦੁਆਰਾ ਰੀਠਾ ਸਾਹਿਬ ਦੇ, ਜੋ ਕਿ ਉੱਤਰਾਖੰਡ ਸਟੇਟ ਵਿੱਚ ਪੈਂਦਾ ਹੈ। ਇਹ ਸਥਾਨ ਦਿੱਲੀ ਤੋਂ ਤਕਰੀਬਨ ਚਾਰ ਸੌ ਅੱਸੀ ਕਿਲੋਮੀਟਰ ਦੂਰ ਹੈ, ਜਿਹਦੇ ਵਿੱਚ ਦੋ ਸੌ ਕਿਲੋਮੀਟਰ ਜ਼ਮੀਨੀ ਰਸਤਾ ਅਤੇ ਦੋ ਸੌ ਅੱਸੀ ਕਿਲੋਮੀਟਰ ਦੇ ਆਸ-ਪਾਸ ਪਹਾੜੀ ਰਸਤਾ ਪੈਂਦਾ ਹੈ। ਗੁਰਦੁਆਰਾ ਰੀਠਾ ਸਾਹਿਬ ਘਾਟੀ ਵਿੱਚ ਹੋਣ ਕਰਕੇ ਦੂਰੋਂ ਹੀ ਦਿਸਣ ਲੱਗ ਪੈਂਦਾ ਹੈ। ਇਹ ਬੜਾ ਹੀ ਸੁੰਦਰ ਅਨੁਭਵ ਹੈ ਜੋ ਕਿ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰਦੁਆਰਾ ਸਾਹਿਬ ਜੀ ਦੀ ਸ਼ਾਨਦਾਰ ਬਿਲਡਿੰਗ ਦੂਰੋਂ ਹੀ ਆਕਰਸ਼ਿਤ ਕਰਨ ਲੱਗ ਪੈਂਦੀ ਹੈ। ਜਿਵੇਂ ਜਿਵੇਂ ਅਸੀਂ ਗੁਰਦੁਆਰਾ ਸਾਹਿਬ ਵੱਲ ਜਾਂਦੇ ਹਾਂ, ਇੱਕ ਪੋਜ਼ਿਟਿਵ ਐਨਰਜੀ ਅੰਦਰ ਸਮਾਣ ਲੱਗ ਪੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਦੀ ਕਿਰਪਾ ਨਾਲ ਅੱਜ ਅਸੀਂ ਦਰਸ਼ਨ ਕਰਨ ਪਹੁੰਚੇ ਹਾਂ ਗੁਰਦੁਆਰਾ ਰੀਠਾ ਸਾਹਿਬ ਦੇ, ਜਿੱਥੇ ਦਾ ਇਤਿਹਾਸ ਬਹੁਤ ਸੁੰਦਰ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇੱਥੇ ਚਰਨ ਪਾਏ, ਸਿੱਧਾਂ ਦੇ ਨਾਲ ਗੋਸ਼ਟੀਆਂ ਕੀਤੀਆਂ। ਇੱਥੇ ਦਾ ਬੜਾ ਸੁੰਦਰ ਇਤਿਹਾਸ, ਜਿਹਦੇ ਵਿੱਚ ਪਾਤਸ਼ਾਹ ਜੀ ਨੇ ਕੌੜੇ ਰੀਠਿਆਂ ਨੂੰ ਵੀ ਮਿੱਠਾ ਕਰਕੇ ਦਿਖਾਇਆ। ਆਓ ਰਲ ਕੇ ਮਿਲ ਕੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਉੱਤਰਾਖੰਡ ਦੀ ਉਦਾਸੀ ਸਮੇਂ ਸੰਨ ਪੰਦਰਾਂ ਸੌ ਇੱਕ ਈਸਵੀ ਵਿੱਚ ਇਸ ਸਥਾਨ ਤੇ ਪਹੁੰਚੇ। ਉਸ ਸਮੇਂ ਢੇਰਨਾਥ ਜੀ ਆਪਣੇ ਸਿੱਧਾਂ ਸਮੇਤ ਇਸ ਸਥਾਨ ਤੇ ਰਹਿੰਦੇ ਸੀ। ਜਦੋਂ ਗੁਰੂ ਨਾਨਕ ਦੇਵ ਜੀ ਇਸ ਸਥਾਨ ਤੇ ਪਹੁੰਚੇ ਤਾਂ ਸਿੱਧ ਲੋਕ ਇਸ ਰੀਠੇ ਦੇ ਰੁੱਖ ਦੇ ਥੱਲੇ ਇੱਕ ਪਾਸੇ ਬੈਠੇ ਸੀ। ਗੁਰੂ ਜੀ ਰੁੱਖ ਦੇ ਦੂਜੇ ਪਾਸੇ ਭਾਈ ਬਾਲਾ ਅਤੇ ਮਰਦਾਨਾ ਨਾਲ ਬੈਠ ਗਏ। ਫਿਰ ਸਿੱਧਾਂ ਨਾਲ ਪਰਮਾਤਮਾ ਪ੍ਰਾਪਤੀ ਦੀ ਗਿਆਨ ਚਰਚਾ ਹੋਈ। ਕੁਝ ਦੇਰ ਚ ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ ਅਤੇ ਉਹਨਾਂ ਨੇ ਭੋਜਨ ਦੀ ਮੰਗ ਕੀਤੀ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਸਿੱਧਾਂ ਪਾਸੋਂ ਭੋਜਨ ਮੰਗਣ ਲਈ ਕਿਹਾ। ਸਿੱਧਾਂ ਨੇ ਹੰਕਾਰ ਵਸ ਹੋ ਕੇ ਭਾਈ ਮਰਦਾਨਾ ਜੀ ਨੂੰ ਕਿਹਾ, ਤੇਰਾ ਗੁਰੂ ਇੰਨਾ ਪਹੁੰਚਿਆ ਹੈ ਤੇ ਉਸ ਨੂੰ ਕਹੋ ਭੋਜਨ ਦੇਵੇ। ਇਹ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਰੀਠੇ ਦੇ ਫਲ ਵੱਲ ਉੱਪਰ ਇਸ਼ਾਰਾ ਕਰਕੇ ਕਿਹਾ, ਇਹ ਫਲ ਤੋੜ ਕੇ ਆਪ ਵੀ ਖਾਓ ਅਤੇ ਸਿੱਧਾਂ ਨੂੰ ਵੀ ਖਵਾਓ। ਰੀਠੇ ਦੇ ਜ਼ਹਿਰ ਵਰਗੇ ਕੌੜੇ ਫਲ ਗੁਰੂ ਜੀ ਦੀ ਕਿਰਪਾ ਸਦਕਾ ਸ਼ਹਿਦ ਵਰਗੇ ਮਿੱਠੇ ਹੋ ਗਏ। ਜਿਸ ਪਾਸੇ ਸਿੱਧ ਬੈਠੇ ਸਨ, ਉਸ ਪਾਸੇ ਦੇ ਰੀਠੇ ਕੌੜੇ ਹੀ ਰਹੇ। ਇਹ ਸਭ ਵੇਖ ਕੇ ਸਿੱਧਾਂ ਨੇ ਗੁੱਸੇ ਵਿੱਚ ਆ ਕੇ ਭਾਈ ਮਰਦਾਨਾ ਜੀ ਵੱਲ ਰੁੱਖ ਤੇ ਇੱਕ ਜ਼ਹਿਰੀਲਾ ਸੱਪ ਆਪਣੀ ਜੋਗ ਸ਼ਕਤੀ ਨਾਲ ਛੱਡ ਦਿੱਤਾ। ਸੱਪ ਨੂੰ ਆਪਣੇ ਵੱਲ ਆਉਂਦੇ ਦੇਖ ਕੇ ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਅੰਮ੍ਰਿਤ ਦ੍ਰਿਸ਼ਟੀ ਨਾਲ ਸੱਪ ਵੱਲ ਵੇਖਿਆ ਤਾਂ ਸੱਪ ਪੱਥਰ ਦਾ ਹੋ ਗਿਆ। ਇਸ ਸਥਾਨ ਤੇ ਅੱਜ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦ੍ਰਿਸ਼ਟੀ ਨਾਲ ਕਈ ਪੇੜਾਂ ਤੇ ਰੀਠੇ ਮਿੱਠੇ ਉਗਦੇ ਹਨ ਅਤੇ ਇੱਥੇ ਆਈਆਂ ਸੰਗਤਾਂ ਨੂੰ ਮਿੱਠੇ ਰੀਠੇ ਦਾ ਪ੍ਰਸ਼ਾਦ ਦਿੱਤਾ ਜਾਂਦਾ ਹੈ।
ਗੁਰਦੁਆਰਾ ਸਾਹਿਬ ਜੀ ਦੀ ਸਜਾਵਟ ਦੇਖ ਕੇ ਮਨ ਬਹੁਤ ਖੁਸ਼ ਹੋਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਦੇਖ ਕੇ ਸ਼ੀਸ਼ ਝੁਕ ਗਿਆ। ਹਰ ਸਾਲ ਇਸ ਸਥਾਨ ਤੇ ਜੇਠ ਦੀ ਪੂਰਨਮਾਸ਼ੀ ਨੂੰ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਹਜ਼ਾਰਾਂ ਸੰਗਤਾਂ ਦਾ ਇਕੱਠ ਹੁੰਦਾ ਹੈ। ਗੁਰਦੁਆਰਾ ਰੀਠਾ ਸਾਹਿਬ ਦਾ ਨਿਰਮਾਣ ਸੰਨ ਉੱਨੀ ਸੌ ਸੱਠ ਵਿੱਚ ਕੀਤਾ ਗਿਆ। ਉਸ ਸਮੇਂ ਇੱਥੇ ਕੇਵਲ ਇੱਕ ਛੋਟਾ ਜਿਹਾ ਸਥਾਨ ਸੀ। ਸੰਨ ਉੱਨੀ ਸੌ ਉਨਾਸੀ ਵਿੱਚ ਇਸ ਮਹਾਨ ਸਥਾਨ ਦੀ ਕਾਰ ਸੇਵਾ ਸੱਚਖੰਡ ਵਾਸੀ ਬਾਬਾ ਹਰਬੰਸ ਸਿੰਘ ਜੀ ਅਤੇ ਬਾਬਾ ਫੌਜਾ ਸਿੰਘ ਜੀ ਸੰਪਰਦਾ ਕਾਰ ਸੇਵਾ ਵਾਲੇ ਕਰਵਾ ਰਹੇ ਹਨ। ਇਤਿਹਾਸਿਕ ਰੀਠੇ ਦਾ ਪੇੜ ਸੁੱਕ ਜਾਣ ਕਰਕੇ ਗੁਰਦੁਆਰਾ ਕਮੇਟੀ ਵੱਲੋਂ ਸੰਭਾਲ ਕੇ ਗੁਰਦੁਆਰਾ ਹਾਲ ਵਿੱਚ ਰੱਖਿਆ ਗਿਆ ਹੈ। ਸੰਗਤਾਂ ਅੱਜ ਵੀ ਇਸ ਪੇੜ ਦੇ ਦਰਸ਼ਨ ਕਰਦੀਆਂ ਹਨ। ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ ਜਦੋਂ ਅਸੀਂ ਗੁਰਦੁਆਰਾ ਸਾਹਿਬ ਚੋਂ ਬਾਹਰ ਨਿਕਲੇ ਤੇ ਸਾਡੀ ਨਜ਼ਰ ਸਿੱਧਾਂ ਦੇ ਪੁਰਾਤਨ ਮੰਦਿਰ ਤੇ ਪਈ, ਜੋ ਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਬਣਿਆ ਹੋਇਆ ਹੈ। ਗੁਰੂ ਦਰਸ਼ਨ ਕਰਨ ਤੋਂ ਬਾਅਦ ਅਸੀਂ ਲੰਗਰ ਹਾਲ ਵਿੱਚ ਆਏ ਤੇ ਗੁਰੂ ਦੇ ਲੰਗਰ ਦਾ ਆਨੰਦ ਮਾਣਨ ਲੱਗ ਪਏ। ਗੁਰਦੁਆਰਾ ਰੀਠਾ ਸਾਹਿਬ ਵੱਲੋਂ ਸੰਗਤਾਂ ਦੇ ਠਹਿਰਨ ਦਾ ਵੀ ਬਹੁਤ ਸੁੰਦਰ ਇੰਤਜ਼ਾਮ ਹੈ। ਗੁਰਦੁਆਰਾ ਕਮੇਟੀ ਵੱਲੋਂ ਸੰਗਤਾਂ ਦੇ ਠਹਿਰਨ ਲਈ ਏਸੀ ਅਤੇ ਨਾਨ ਏਸੀ ਕਮਰੇ ਬਣਵਾਏ ਗਏ ਹਨ। ਗੁਰਦੁਆਰਾ ਸਾਹਿਬ ਦੇ ਅਹਾਤੇ ਵਿੱਚ ਦੋ ਪੇੜ ਰੀਠੇ ਦੇ ਹੋਰ ਨੇ, ਜਿਨ੍ਹਾਂ ਤੇ ਕੁਝ ਟਹਿਣੀਆਂ ਤੇ ਮਿੱਠੇ ਰੀਠੇ ਉਗਦੇ ਨੇ ਅਤੇ ਕੁਝ ਟਹਿਣੀਆਂ ਤੇ ਕੌੜੇ ਰੀਠੇ ਉਗਦੇ ਨੇ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਕਿਰਪਾ ਅੱਜ ਵੀ ਇਸ ਸਥਾਨ ਤੇ ਵਰਸ ਰਹੀ ਹੈ। ਹਰ ਸਾਲ ਇਹਨਾਂ ਪੇੜਾਂ ਤੇ ਰੀਠੇ ਦਾ ਫਲ ਲੱਗਦਾ ਹੈ, ਜੋ ਕਿ ਇੱਥੇ ਆਈਆਂ ਸੰਗਤਾਂ ਵਿੱਚ ਵਰਤਾਇਆ ਜਾਂਦਾ ਹੈ।
ਲੰਗਰ ਛਕ ਕੇ ਤਨ ਤ੍ਰਿਪਤ ਹੋਇਆ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਮਨ ਤ੍ਰਿਪਤ ਹੋ ਗਿਆ।